ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਅੱਜ 4 ਫਰਵਰੀ ਹੈ ਤੇ ਲਗਭਗ ਪੂਰੇ 60-62 ਦਿਨ ਬਾਅਦ 7 ਮੈਂਬਰੀ ਕਮੇਟੀ ਦੀ meeting ਜਿਹੜੀ ਹੈ ਉਹ ਆਖਰਕਾਰ ਪਟਿਆਲਾ ਦੇ ਵਿੱਚ ਹੋਣ ਜਾ ਰਹੀ ਹੈ। ਹੁਣ ਇਸ meeting ਦਾ ਏਜੰਡਾ ਕੀ ਰਹੇਗਾ, ਇਸ meeting ਦੇ ਵਿੱਚ ਕੀ ਕੋਈ ਨਵੇਂ ਮਤੇ ਲਿਆਂਦੇ ਜਾਣਗੇ, ਭਰਤੀ ਨੂੰ ਲੈ ਕੇ ਕੀ ਗੱਲਬਾਤ ਹੋਵੇਗੀ, ਇਹ ਤੁਹਾਤੋਂ ਜਾਣਾਂਗੇ। ਤੇ ਨਾਲ ਹੀ ਆਪਾਂ ਇਹ ਵੀ ਸਮਝਾਂਗੇ ਵੀ delhi ਦੇ ਵਿੱਚ ਚੋਣ ਪ੍ਰਚਾਰ ਹੁਣ ਬੰਦ ਹੋ ਚੁੱਕਾ, ਭਗਵੰਤ ਮਾਨ ਸਾਹਿਬ punjab ਦੇ ਵਿੱਚ ਆ ਚੁੱਕੇ ਆ ਤੇ delhi ਦੀ ਇਸ ਵੇਲੇ ਚੋਣ ਸਥਿਤੀ ਕੀ ਹੈ। ਸੋ ਸਭ ਤੋਂ ਪਹਿਲਾਂ ਜਿਹੜੀ ਅਹਿਮ ਖਬਰ ਆ dalla ਸਾਹਿਬ, ਉਹ ਇਹੀ ਹੈ ਵੀ ਅੱਜ ਆਖਰਕਾਰ ਉਸ 7 ਮੈਂਬਰੀ ਕਮੇਟੀ ਦੀ meeting ਹੋਣ ਜਾ ਰਹੀ ਹੈ ਜਿਹਨੂੰ ਲੈ ਕੇ ਪਿਛਲੇ 60-62 ਦਿਨਾਂ ਤੋਂ ਰੌਲਾ ਰੱਪਾ ਪੈ ਰਿਹਾ ਸੀ। ਜੀ dalla ਸਾਹਿਬ।
ਦੇਖੋ, 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈ ਉਹ ਇਨ ਬਿਨ ਲਾਗੂ ਕਰਾਉਣ ਦੀ ਮੰਗ ਸੀ, ਜਿਹਦੇ ਕਰਕੇ ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਇਨ ਬਿਨ ਹਜੇ ਤੱਕ ਪ੍ਰਵਾਨ ਨਹੀਂ ਸੀ ਕੀਤੀ। ਹਾਲਾਂਕਿ ਉਹਦੇ ਵਿੱਚੋਂ ਬਹੁਤ ਸਾਰੇ ਮੈਂਬਰਾਂ ਨੂੰ ਵੱਖ-ਵੱਖ ਥਾਵਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਮੈਂਬਰ ਭਰਤੀ ਪ੍ਰਕਿਰਿਆ ਦੇ ਵਿੱਚ ਸ਼ਾਮਲ ਕਰਨ ਦਾ ਐਲਾਨ ਕੀਤਾ, ਲੇਕਿਨ ਨਾ ਮਨਪ੍ਰੀਤ ਇਆਲੀ ਸ਼ਾਮਲ ਹੋਏ, ਨਾ ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਇਨਕਾਰ ਕਰ ਦਿੱਤਾ। ਹੁਣ ਜਿਹੜੀ ਅੱਜ meeting ਹੈ 7 ਮੈਂਬਰੀ ਕਮੇਟੀ ਦੀ, ਇਹਦੀ ਬਹੁਤ ਵੱਡੀ ਅਹਿਮੀਅਤ ਹੈ ਪਹਿਲਾਂ ਤਾਂ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹਿੰਦੇ ਰਹੇ 7 ਮੈਂਬਰੀ ਕਮੇਟੀ ਦੇ ਮੈਂਬਰ, ਔਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕਹਿੰਦੇ ਰਹੇ, ਖਤੋ ਖਿਤਾਬਤ ਵੀ ਹੋਇਆ ਕਿ ਇਹ meeting ਕੀਤੀ ਜਾਵੇ।
ਜੀ।
ਹੁਣ ਧਾਮੀ ਸਾਹਿਬ ਇਸ meeting ਲਈ ਰਾਜ਼ੀ ਹੋਏ ਨੇ, ਹੁਣ ਉਹਨਾਂ ਨੇ meeting ਬੁਲਾਈ ਹੈ। ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਸਵਾਲ ਵੀ ਹੈ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ 2 ਮਹੀਨੇ ਬਾਅਦ ਇਹ meeting ਕਿਉਂ ਬੁਲਾਈ, ਜਦੋਂ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਲਾਗੂ ਕਰਾਉਣ ਦੀ ਹੈ ਔਰ 7 ਮੈਂਬਰੀ ਕਮੇਟੀ ਨੂੰ ਜਦੋਂ ਹੁਕਮ ਹੋਇਆ ਸੀ ਕਿ ਉਹ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਕਰੇਗੀ। ਹੁਣ ਅੱਜ ਜਿਹੜੀ meeting ਹੋਣੀ ਹੈ ਸੰਦੀਪ ਜੀ, ਮੈਨੂੰ ਇਹ ਲੱਗਦਾ ਹੈ ਕਿ ਇਸ meeting ਦੇ ਵਿੱਚ ਹਰਜਿੰਦਰ ਸਿੰਘ ਧਾਮੀ ਭਾਵੇਂ ਉਹਦੇ ਪ੍ਰਧਾਨ ਨੇ, ਇੱਕ ਤਰੀਕੇ ਨਾਲ ਕਮੇਟੀ ਦੇ ਮੁਖੀ ਨੇ, ਲੇਕਿਨ ਹਰਜਿੰਦਰ ਸਿੰਘ ਧਾਮੀ ਹੋਣੀ ਅੱਜ ਉਸ meeting ਦੇ ਵਿੱਚ ਸਾਹਮਣਾ ਕਿਵੇਂ ਕਰਨਗੇ, ਇਹ ਵੀ ਇੱਕ ਸਵਾਲ ਹੈ।
ਬਿਲਕੁਲ, ਸਵਾਲ ਹੀ dalla ਸਾਹਿਬ ਇਹ ਹੈ ਵੀ ਜਦੋਂ ਮਨਪ੍ਰੀਤ ਇਆਲੀ ਕਹਿੰਦੇ ਵੀ ਮੈਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਹਰ ਨਹੀਂ ਜਾਣਾ, ਗੁਰਪ੍ਰਤਾਪ ਵਡਾਲਾ ਕਹਿੰਦੇ ਮੈਂ ਨਹੀਂ ਜਾਣਾ, ਤੇ ਨਾਲ ਦੀ ਨਾਲ ਹੀ ਹਰਜਿੰਦਰ ਸਿੰਘ ਧਾਮੀ ਜਿਹੜੇ ਇਸ ਕਮੇਟੀ ਦੇ ਚੇਅਰਮੈਨ ਆ, ਉਹ ਫਿਰ ਇਹਨਾਂ ਨੂੰ ਕਿਵੇਂ ਮਨਾਉਣਗੇ? ਔਰ ਨਾਲ ਜਿਹੜੀ ਭਰਤੀ ਹੋ ਚੁੱਕੀ ਹੈ, 24 ਲੱਖ ਬੰਦਾ ਭਰਤੀ ਵੀ ਹੋ ਚੁੱਕਾ dalla ਸਾਹਿਬ।
ਨਹੀਂ, ਉਹ ਚਲੋ ਕਹਿੰਦੇ ਅਸੀਂ ਫਾਰਮ ਦੇਤੇ, 24 ਲੱਖ ਦੇ ਕਰੀਬ ਅਸੀਂ ਫਾਰਮ ਹੈ ਜਿਹੜੇ ਭਰਤੀ ਦੇ ਉਹ ਦੇ ਦਿੱਤੇ। ਦੇਖੋ, ਹੁਣ ਸਵਾਲ ਇਹ ਹੈ ਸੰਦੀਪ ਜੀ ਕਿ ਜਿਹੜੇ ਮੈਂਬਰ ਨੇ ਇਸ ਕਮੇਟੀ ਦੇ, ਬਡੂੰਗਰ ਸਾਹਿਬ ਨੇ, ਸਾਬਕਾ ਐਸਜੀਪੀਸੀ ਦੇ ਪ੍ਰਧਾਨ ਨੇ, ਬੀਬੀ ਸਤਵੰਤ kaur ਨੇ, ਮਨਪ੍ਰੀਤ ਇਆਲੀ ਨੇ, ਇਕਬਾਲ ਸਿੰਘ ਝੁੰਦਾ ਸਾਹਿਬ ਨੇ, ਗੁਰਪ੍ਰਤਾਪ ਵਡਾਲਾ ਨੇ ਤੇ ਸੰਤਾ ਸਿੰਘ ਉਮੈਦਪੁਰੀ ਨੇ।
ਬਿਲਕੁਲ, ਸੰਤਾ ਸਿੰਘ ਉਮੈਦਪੁਰੀ ਨੇ।
ਮੈਨੂੰ ਲੱਗਦਾ ਹੈ ਕਿ ਜਿਹੜੇ 6 ਮੈਂਬਰ ਨੇ, ਉਹ 6 ਦੇ 6 ਮੈਂਬਰ ਪਟਿਆਲੇ ਦੇ ਬਹਾਦਰਗੜ੍ਹ ਦੇ ਵਿੱਚ ਜਿਹੜੀ ਇਹ meeting ਹੋਣੀ ਹੈ, ਅੱਜ ਇਹ 11 ਵਜੇ ਸ਼ੁਰੂ ਹੋ ਜਾਣੀ meeting, ਮੈਨੂੰ ਲੱਗਦਾ 3-4 ਘੰਟੇ meeting ਚੱਲੂ।
ਜੀ
ਹੁਣ ਇਹ ਸਾਰੇ ਮੈਂਬਰਾਂ ਨੇ ਉੱਥੇ, ਜੋ ਮੇਰੀ ਜਾਣਕਾਰੀ ਹੈ, ਇਹ ਮਨ ਬਣਾ ਰੱਖਿਆ ਹੈ ਕਿ ਅਸੀਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਇਹ ਸਪਸ਼ਟ ਸੁਨੇਹਾ ਦੇਣਾ ਹੈ ਕਿ ਜਿਹੜੀ ਇਹ ਕਮੇਟੀ ਹੈ,
ਜੀ ਜੀ
ਇਹਨੂੰ ਇਨ ਬਿਨ ਪ੍ਰਵਾਨ ਕੀਤਾ ਜਾਣਾ ਚਾਹੀਦਾ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿਉਂਕਿ ਇਹੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਜਿਹੜੀ ਭਰਤੀ ਪ੍ਰਕਿਰਿਆ ਉਹਦੀ ਨਿਗਰਾਨੀ ਇਹ 7 ਮੈਂਬਰੀ ਕਮੇਟੀ ਕਰੇਗੀ। ਔਰ ਜਿਹੜੀ ਹੁਣ ਭਰਤੀ ਸ਼ੁਰੂ ਹੋ ਗਈ ਸ਼੍ਰੋਮਣੀ ਅਕਾਲੀ ਦਲ ਦੀ, ਇਹ ਕਮੇਟੀ ਦੇ ਮੈਂਬਰ ਇਸ meeting 'ਚ ਇਸ ਭਰਤੀ ਨੂੰ ਸੰਦੀਪ ਜੀ ਮੁੱਢੋਂ ਰੱਦ ਕਰਨ ਵਾਲੇ ਨੇ।
ਜੀ
ਇਹ ਜਿਹੜੀ meeting ਹੈ ਨਾ, ਇਸ meeting ਦੇ ਵਿੱਚ ਉਹ ਇਸ ਭਰਤੀ ਨੂੰ ਮੁੱਢੋਂ ਰੱਦ ਕਰ ਦੇਣਗੇ ਆਪਣੇ ਨਜ਼ਰੀਏ ਦੇ ਮੁਤਾਬਕ।
ਇਹ ਬੜੀ ਅਹਿਮ ਗੱਲ ਹੈ dalla ਸਾਹਿਬ।
ਉਹ ਕਹਿਣਗੇ ਕਿ ਅਸੀਂ ਇਸ ਭਰਤੀ ਨੂੰ ਪ੍ਰਵਾਨ ਨਹੀਂ ਕਰਦੇ। ਕਿਉਂ? ਕਿਉਂਕਿ ਜਿਵੇਂ ਹੁਕਮ ਦਿੱਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿ ਭਰਤੀ ਇਹਨਾਂ ਨਿਯਮਾਂ ਤਹਿਤ ਹੋਣੀ ਚਾਹੀਦੀ ਹੈ, ਆਧਾਰ ਕਾਰਡ ਲਿਆ ਜਾਵੇ ਜਾਂ ਜਿਹੜੇ ਵੀ ਵੇਰਵੇ ਰੱਖੇ ਜਾਣ, ਫੋਟੋ ਦੀ ਵੀ ਗੱਲ ਆਈ ਸੀ।
dalla ਸਾਹਿਬ, ਚਰਨਜੀਤ ਬਰਾੜ ਦਾ ਵੀ ਇੱਥੇ ਜ਼ਿਕਰ ਕਰਨਾ ਲਾਜ਼ਮੀ ਹੈ।
ਜੀ
ਅੱਜ ਉਹ ਇੱਕ ਕੌਮੀ news ਚੈਨਲ ਦੇ ਉੱਤੇ ਜਦੋਂ ਇੰਟਰਵਿਊ ਦੇ ਰਹੇ ਸੀ, ਉਹਨਾਂ ਨੇ ਇੱਥੋਂ ਤੱਕ ਕਹਿਤਾ ਵੀ ਭਰਤੀ ਕਹਿੰਦੇ ਲਗਭਗ ਇਹ ਬੋਗਸ ਹੀ ਹੋ ਰਹੀ ਹੈ, ਕਿਸੇ ਦਾ ਕੋਈ ਸ਼ਨਾਖਤੀ ਕਾਰਡ ਨਹੀਂ ਲਿਆ ਜਾ ਰਿਹਾ, ਕੇਵਲ ਪਰਚੀਆਂ ਕੱਟੀਆਂ ਜਾ ਰਹੀਆਂ।
ਨਹੀਂ, ਦੇਖੋ, ਇਹ ਤਾਂ ਚਰਨਜੀਤ ਬਰਾੜ ਹੋਣੀ ਕਹਿ ਰਹੇ ਨੇ ਨਾ ਭਰਤੀ ਬੋਗਸ ਹੋ ਰਹੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਭਰਤੀ ਬੋਗਸ ਹੈ, ਕਿਉਂਕਿ ਅਕਾਲੀ ਦਲ ਨੇ ਜੇ ਕਾਪੀਆਂ ਦਿੱਤੀਆਂ ਨੇ, ਜਿਹੜੇ ਅਕਾਲੀ ਦਲ ਦੇ ਵਲੰਟੀਅਰ ਜਥੇਦਾਰ ਭਰਤੀ ਕਰ ਰਹੇ ਹੋਣਗੇ, ਉਹ ਨਿਸ਼ਚਿਤ ਤੌਰ ਦੇ ਉੱਤੇ ਲੋਕਾਂ ਦੇ ਨਾਮ ਭਰ ਕੇ ਵੈਲਿਡ ਭਰਤੀ ਹੀ ਕਰ ਰਹੇ ਹੋਣਗੇ। ਜੋ ਅੱਜ ਦਾ ਸਮਾਂ, ਸ਼੍ਰੋਮਣੀ ਅਕਾਲੀ ਦਲ ਵੀ ਉਸ ਸਥਿਤੀ 'ਚ ਨਹੀਂ ਹੈ ਕਿ ਉਹ ਬੋਗਸ ਭਰਤੀ ਕਰੇ। ਮੈਂ ਇਹ ਨਹੀਂ ਕਹੂੰਗਾ ਕਿ ਅਕਾਲੀ ਦਲ ਭਰਤੀ ਬੋਗਸ ਕਰ ਰਿਹਾ, ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਜਿਹੜੇ 7 ਮੈਂਬਰੀ ਕਮੇਟੀ ਦੇ ਮੈਂਬਰ ਨੇ, ਉਹ ਇਸ ਭਰਤੀ ਨੂੰ ਪ੍ਰਵਾਨ ਨਹੀਂ ਕਰਨਗੇ, ਕਿਉਂਕਿ ਜਦੋਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਉਦੋਂ 7 ਮੈਂਬਰੀ ਕਮੇਟੀ ਇਨ ਬਿਨ ਤਾਂ ਪ੍ਰਵਾਨ ਹੀ ਨਹੀਂ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਤੋਂ। ਹੁਣ ਰੇੜਕਾ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਜਦੋਂ ਪਿਛਲੀ ਵਾਰੀ ਵਰਕਿੰਗ ਕਮੇਟੀ ਦੀ ਬੈਠਕ ਹੋਈ 3-4 ਦਿਨ ਪਹਿਲਾਂ, ਉਸ ਦਿਨ ਹਰਜਿੰਦਰ ਸਿੰਘ ਧਾਮੀ ਕਹਿੰਦੇ ਕਿ ਮੈਂ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ 'ਚ ਆ, ਮੈਂ ਕਹਿੰਦੇ ਬਤੌਰ ਨਿਗਰਾਨ ਹੀ ਆਇਆ। ਕਿ 7 ਮੈਂਬਰੀ ਕਮੇਟੀ ਦੇ 6 ਮੈਂਬਰ ਇਹ ਗੱਲ ਨੂੰ ਮਨਜ਼ੂਰ ਕਰ ਲੈਣਗੇ ਕਿ ਹਰਜਿੰਦਰ ਸਿੰਘ ਧਾਮੀ ਉਸ ਵਰਕਿੰਗ ਕਮੇਟੀ ਦੀ ਬੈਠਕ 'ਚ ਜੇ ਬੈਠੇ ਸੀ ਤੇ ਉਹ ਬਤੌਰ ਨਿਗਰਾਨ ਬੈਠੇ ਸੀ? ਉਹ 6 ਦੇ 6 ਮੈਂਬਰ ਇਸ ਗੱਲ ਨੂੰ ਰੱਦ ਕਰਨਗੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਭਰਤੀ ਕਰ ਰਿਹਾ ਹੈ, ਅਸੀਂ ਉਹਦੇ ਨਾਲ ਸਹਿਮਤ ਹਾਂ। ਉਹ ਬਿਲਕੁਲ ਹਾਂ। ਇੱਕ ਗੱਲ ਹੋਰ ਦੱਸ ਦਵਾਂ, ਜਿਹੜੀ ਅੱਜ meeting ਹੈ, ਉਹਦੇ ਵਿੱਚ ਇਹ ਮਤਾ ਆਉਣਾ ਹੈ, ਇਹ ਮਤਾ ਆਉਣਾ ਲਗਭਗ ਤੈਅ ਹੈ। ਕਿਹੜਾ ਮੈਂਬਰ ਇਹ ਮਤਾ ਲੈ ਕੇ ਆਏਗਾ, ਮੇਰੀ ਜਾਣਕਾਰੀ 'ਚ ਹੈ, ਮੈਨੂੰ ਸੂਤਰਾਂ ਤੋਂ ਇਹ ਖਬਰ ਹੈ, ਲੇਕਿਨ ਮੈਂ ਉਸ ਵਿਅਕਤੀ ਦਾ ਨਾਮ ਨਹੀਂ ਲੈਂਦਾ, ਪਰ ਇੱਕ ਮਾਨਯੋਗ ਮੈਂਬਰ ਹੈ ਜਿਹੜਾ ਉਹ ਮਤਾ ਲੈ ਕੇ ਆਉਣ ਵਾਲੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ ਦੇ ਵਿੱਚ ਜਿਹੜੀ ਜਾਂਚ ਕਮੇਟੀ ਬਣਾਈ ਹੈ ਉਹਨੂੰ ਰੱਦ ਕਰਨ ਔਰ ਬਿਲਕੁਲ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਜਾਂਚ ਨਹੀਂ ਹੋਣੀ ਚਾਹੀਦੀ, ਕਿਉਂਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ, ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਕਿ ਅਗਰ ਪੰਜ ਪਿਆਰਿਆਂ ਦੇ ਸਾਹਮਣੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਮੁਖੀ ਗਿਆਨੀ ਹਰਪ੍ਰੀਤ ਸਿੰਘ ਜੀ ਅਗਰ ਆਪਣੀ ਗੱਲ ਰੱਖ ਰਹੇ ਨੇ, ਸਪਸ਼ਟੀਕਰਨ ਦੇ ਰਹੇ ਨੇ, ਤੇ ਉਸ ਤੋਂ ਬਾਅਦ ਕਿਸੇ ਜਾਂਚ ਦੀ ਲੋੜ ਨਹੀਂ ਹੈ।
ਜਥੇਦਾਰ ਜੀ
ਔਰ ਉਂਝ ਵੀ ਇਹ ਜਿਹੜਾ ਅਧਿਕਾਰ ਖੇਤਰ ਹੈ ਜਾਂਚ ਦਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੇ ਜਿਹੜੇ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਦਾਇਰੇ ਚ ਆਉਂਦਾ। ਇਹ ਗੱਲਾਂ ਹੋਈਆਂ ਸੀ। ਹੁਣ ਇਹ ਮਤਾ ਆਉਣਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਹੱਕ 'ਚ ਕਿ ਐਸਜੀਪੀਸੀ ਉਸ ਕਮੇਟੀ ਨੂੰ ਭੰਗ ਕਰੇ। ਹੁਣ ਹਰਜਿੰਦਰ ਸਿੰਘ ਧਾਮੀ ਇਹ 7 ਮੈਂਬਰੀ ਕਮੇਟੀ 'ਚ ਅਗਰ ਇਹ ਮਤਾ ਪਾਸ ਕਰ ਦਿੰਦੇ ਆ 6 ਮੈਂਬਰ ਅਗਰ ਹਰਜਿੰਦਰ ਸਿੰਘ ਧਾਮੀ ਉਹਦੇ ਤੇ ਚੁੱਪ ਹੀ ਬਣਾਈ ਰੱਖਦੇ ਆ, ਤੇ 6 ਮੈਂਬਰਾਂ ਨੇ ਜਿਹੜਾ ਉਹ ਮਤਾ ਪਾਸ ਕਰਤਾ, ਤੇ ਫਿਰ ਹਰਜਿੰਦਰ ਸਿੰਘ ਧਾਮੀ ਉਹਨਾਂ ਤੇ ਇੱਕ ਹੋਰ ਸਵਾਲ ਆਏਗਾ ਕਿ 7 ਮੈਂਬਰੀ ਕਮੇਟੀ ਚੋਂ ਅਗਰ 6 ਮੈਂਬਰ ਇੱਕ ਮਤਾ ਪਾਸ ਕਰਦੇ ਨੇ ਤੇ ਐਸਜੀਪੀਸੀ ਦੇ ਪ੍ਰਧਾਨ ਹੁਣ ਉਹਦੇ ਤੇ ਕੀ ਆਪਣਾ ਰੁਖ ਰੱਖਣਗੇ।
ਜੀ,
ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਜਿਹੜੀਆਂ ਪੰਥ ਦੀਆਂ ਚੁਣੌਤੀਆਂ ਦੀਆਂ ਨੇ, ਜਿਹੜੀਆਂ ਭਰਤੀ ਦੀਆਂ ਨੇ, ਇਹ ਏਡੀ ਛੇਤੀ ਸੰਦੀਪ ਜੀ ਖਤਮ ਹੋਣ ਵਾਲੀਆਂ ਨਹੀਂ। ਔਰ ਅਕਾਲੀ ਦਲ ਕਿਉਂਕਿ ਭਰਤੀ 20 ਫਰਵਰੀ ਤੱਕ ਉਹਨਾਂ ਨੇ ਕਰਨੀ ਹੈ, ਅੱਜ ਅਸੀਂ 4 ਫਰਵਰੀ ਚ ਆ ਗਏ ਹਾਂ, ਦਿਨ ਰਹਿ ਗਏ 15, 16, 17 ਦਿਨ ਰਹਿ ਗਏ।
15 ਕੁ ਦਿਨ ਹੋਰ ਰਹਿ ਗਏ।
ਹੁਣ ਇਹ 7 ਮੈਂਬਰੀ ਕਮੇਟੀ ਅਗਰ ਸ਼੍ਰੋਮਣੀ ਅਕਾਲੀ ਦਲ ਕਵੇ ਕਿ ਅਸੀਂ ਇਹਨੂੰ ਇਨ ਬਿਨ ਪ੍ਰਵਾਨ ਕਰਦੇ ਹਾਂ, ਅਗਰ ਹਰਜਿੰਦਰ ਸਿੰਘ ਧਾਮੀ ਕਹਿਣ 7 ਮੈਂਬਰੀ ਕਮੇਟੀ ਦੀ meeting ਤੋਂ ਬਾਅਦ, ਇਹ ਵੀ ਸੰਭਵ ਹੈ ਕਿ ਜਿੱਦਾਂ ਹੀ meeting ਖਤਮ ਹੋਵੇ, ਹਰਜਿੰਦਰ ਸਿੰਘ ਧਾਮੀ ਜਿਹੜੇ ਵਰਕਿੰਗ ਕਮੇਟੀ ਦੇ ਮੁਖੀ ਨੇ, ਬਲਵਿੰਦਰ ਸਿੰਘ ਭੂੰਦੜ ਹੋਣੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਨੇ, ਹੋ ਸਕਦਾ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਟੈਲੀਫੋਨ ਤੇ ਵੀ ਗੱਲ ਕਰਨ।
ਬਡੂੰਗਰ ਸਾਹਿਬ, ਭੂੰਦੜ, ਸੌਰੀ,
ਬਡੂੰਗਰ ਸਾਹਿਬ, ਮਾਫ ਕਰਨਾ, ਭੂੰਦੜ ਸਾਹਿਬ ਜਿਹੜੇ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਨਾਲ ਟੈਲੀਫੋਨ ਤੇ ਵੀ ਗੱਲ ਕਰ ਸਕਦੇ ਨੇ ਇਸ meeting ਦੌਰਾਨ ਜਾਂ ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਕਿ ਕਮੇਟੀ ਚੋਂ ਇਹ ਰਾਏ ਆਈ ਹੈ ਜੀ। ਪਰ ਮੈਨੂੰ ਨਹੀਂ ਲੱਗਦਾ ਕਿ ਅਗਰ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਵਰਕਿੰਗ ਕਮੇਟੀ ਇਸ 7 ਮੈਂਬਰੀ ਕਮੇਟੀ ਨੂੰ ਇਨ ਬਿਨ ਪ੍ਰਵਾਨ ਨਹੀਂ ਕਰਦੀ ਤੇ ਇਹ ਮੈਂਬਰ ਉਸ ਭਰਤੀ ਦੇ ਪ੍ਰਕਿਰਿਆ ਦਾ ਹਿੱਸਾ ਬਣਨਗੇ। ਸੋ ਅਗਰ ਇਹਨਾਂ ਨੂੰ ਨਿਗਰਾਨ ਕਮੇਟੀ ਦੇ ਤੌਰ ਤੇ ਮਨਜ਼ੂਰ ਵੀ ਕਰ ਲਿਆ ਜਾਂਦਾ ਹੈ ਪੂਰੀ ਕਮੇਟੀ ਨੂੰ, ਤਾਂ ਵੀ ਕਮੇਟੀ ਕਹੇਗੀ ਕਿ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਸਿੰਘ ਸਾਹਿਬਾਨਾਂ ਦੀਆਂ ਹਦਾਇਤਾਂ ਮੁਤਾਬਕ ਹੋਵੇ ਔਰ ਇਹ ਭਰਤੀ ਨਵੇਂ ਸਿਰੇ ਤੋਂ ਹੋਵੇ।
ਪਰ dalla ਸਾਹਿਬ, ਇੱਥੇ ਫਿਰ ਜਿੱਦਾਂ ਤੁਸੀਂ ਚਰਚਾ ਕਰ ਰਹੇ ਹੋ ਜਾਂ ਜਿੱਦਾਂ ਤੁਸੀਂ ਆਪਣੇ ਤਜਰਬੇ ਦੇ ਹਿਸਾਬ ਨਾਲ ਦੱਸ ਰਹੇ ਹੋ, ਇਹ ਤੇ ਫਿਰ ਦੋ ਬਹੁਤ ਵੱਡੀਆਂ ਗੱਲਾਂ ਹੋ ਜਾਣਗੀਆਂ, ਕਿਉਂਕਿ ਅਕਾਲੀ ਦਲ 24 ਲੱਖ ਬੰਦਾ ਜਿਹੜਾ ਉਹ ਚੀਮਾ ਸਾਹਿਬ ਉਦੋਂ ਦੱਸ ਰਹੇ, ਹਾਂ ਹਨਾ, ਉਹ ਬੰਦਾ ਕਹਿੰਦੇ ਵੀ ਅਸੀਂ ਜੋੜ ਲਿਆ ਆਪਣੇ ਨਾਲ, ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ, ਕਿਉਂਕਿ ਹਰਪ੍ਰੀਤ ਸਿੰਘ ਹੋਣਾਂ ਦਾ ਤਾਂ ਮਹੀਨੇ ਦੀ ਜਿਹੜਾ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀ ਉਹਦੀ ਮਿਆਦ ਹੋਰ ਵਧਾ ਦਿੱਤੀ ਆ।
ਮੈਂਬਰਸ਼ਿਪ ਫਾਰਮ ਦਿੱਤੇ ਕਹਿੰਦੇ ਅਸੀਂ।
ਸੋ ਇਹ ਵਾਕਿਆ ਹੀ ਦੋ ਜਿਹੜੇ ਮਾਮਲੇ ਆ ਇਹ ਬਹੁਤ ਅਹਿਮ ਹੋ ਜਾਣਗੇ dalla ਸਾਹਿਬ, ਤੇ ਇਹ meeting ਮੈਨੂੰ ਲੱਗਦਾ ਨਹੀਂ ਕਿਸੇ ਸਿਰੇ ਚੜੂਗੀ।
ਦੇਖੋ, meeting ਦੀ ਅਹਿਮੀਅਤ ਇਸ ਕਰਕੇ ਹੈ ਕਿ ਇਸ meeting ਦੇ ਵਿੱਚ ਜਿਹੜੇ ਮੈਂਬਰ ਨੇ ਉਹ ਆਪਣੀ ਰਾਏ ਕਮੇਟੀ ਦੇ ਮੁਖੀ ਨੂੰ ਦੇਣਗੇ। ਅੱਜ ਤੱਕ ਜਿਹੜੀ 7 ਮੈਂਬਰੀ ਕਮੇਟੀ ਸੀ ਉਹਦੇ ਮੁਖੀ ਨੇ meeting ਹੀ ਨਹੀਂ ਬੁਲਾਈ। ਪਹਿਲਾਂ ਤਾਂ ਮੈਂਬਰ ਇਸ meeting 'ਚ ਇਹ ਇਤਰਾਜ਼ ਵੀ ਕਰ ਸਕਦੇ ਨੇ ਕਿ ਧਾਮੀ ਸਾਹਿਬ, ਤੁਸੀਂ ਕਮੇਟੀ ਦੇ ਮੁਖੀ ਹੋ, ਹੁਣ ਤੁਸੀਂ 4 ਫਰਵਰੀ ਨੂੰ meeting ਰੱਖੀ ਹੈ, 2 ਦਸੰਬਰ ਦਾ ਹੁਕਮ ਸੀ, ਤੇ ਤੁਸੀਂ 2 ਮਹੀਨਾ ਤੁਸੀਂ meeting ਕਿਉਂ ਨਹੀਂ ਬੁਲਾਈ? ਇਹ ਗੈਰ ਰਸਮੀ ਉੱਥੇ ਸਵਾਲ ਉੱਠ ਸਕਦਾ meeting ਦੇ ਵਿੱਚ ਧਾਮੀ ਸਾਹਿਬ ਦੇ ਬਾਰੇ ਵੀ ਧਾਮੀ ਸਾਹਿਬ ਤੁਸੀਂ ਅੱਜ meeting ਬੁਲਾ ਰਹੇ ਹੋ, ਵੀ ਤੁਹਾਨੂੰ ਕੀ ਕਿਸੇ ਤਰ੍ਹਾਂ ਦਾ ਇਸ਼ਾਰਾ ਤਾਂ ਨਹੀਂ ਹੋਇਆ?
ਬਿਲਕੁਲ।
ਇਹ ਵੀ ਗੱਲ ਹੋ ਸਕਦੀ ਹੈ ਇਸ meeting ਦੇ ਵਿੱਚ ਕਿ ਧਾਮੀ ਸਾਹਿਬ ਤੁਸੀਂ ਉਸ ਦਿਨ ਵਰਕਿੰਗ ਕਮੇਟੀ ਦੀ ਬੈਠਕ 'ਚ ਗਏ ਸੀ, ਉਸ ਦਿਨ ਤੁਸੀਂ ਕਿਹਾ ਕਿ ਹਾਂਜੀ ਮੈਂ meeting ਬੁਲਾਉਣ ਵਾਲਾ, ਤੇ ਜਦੋਂ ਅਸੀਂ ਤੁਹਾਨੂੰ ਚਿੱਠੀਆਂ ਲਿਖੀਆਂ, ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਪੱਤਰ ਦੇ ਕੇ ਆਏ, ਤੇ ਤੁਸੀਂ 2 ਮਹੀਨੇ ਬਾਅਦ meeting ਕਿਉਂ ਬੁਲਾਈ, ਪਹਿਲਾਂ ਕਿਉਂ ਨਹੀਂ ਬੁਲਾਈ? ਇਹ ਸਵਾਲ ਹਰਜਿੰਦਰ ਸਿੰਘ ਧਾਮੀ ਤੋਂ ਪੁੱਛ ਸਕਦੇ ਨੇ ਕਮੇਟੀ ਦੇ।
dalla ਸਾਹਿਬ, ਇਹ ਤੇ ਗੱਲ ਹੋ ਗਈ। ਹੁਣ ਚਰਨਜੀਤ ਬਰਾੜ ਇਹ ਵੀ ਕਹਿੰਦੇ ਆ ਵੀ ਗਿਆਨੀ ਰਘਬੀਰ ਸਿੰਘ ਹੋਣੀ ਜਿਹੜੇ ਇਸ ਵੇਲੇ ਵਿਦੇਸ਼ 'ਚ ਹੈ, ਕਹਿੰਦੇ ਉਹਨਾਂ ਨੂੰ ਫੋਨ ਲਗਾਇਆ ਗਿਆ, ਉਹਨਾਂ ਦੇ ਨਾਲ ਮਸ਼ਵਰਾ ਕੀਤਾ ਗਿਆ ਵੀ ਕੀ 7 ਮੈਂਬਰੀ ਕਮੇਟੀ ਦੇ ਵਿੱਚ ਕੁਝ ਹੋਰ ਮੈਂਬਰ ਪਾ ਲਈਏ। ਤੇ ਜਦੋਂ ਇਹ ਸਾਰੀ ਗੱਲਬਾਤ ਫੋਨ ਦੇ ਰਾਹੀਂ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਚੱਲ ਰਹੀ ਹੈ, ਉਸ ਵਕਤ ਇਹਨੂੰ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਅਗਰ ਗਿਆਨੀ ਰਘਬੀਰ ਸਿੰਘ ਹੋਣਾਂ ਨੇ, ਜਥੇਦਾਰ ਸਾਹਿਬ ਨੇ ਜੇ ਕਿਤੇ ਪ੍ਰਵਾਨਗੀ ਦੇ ਦਿੱਤੀ ਤੇ ਫਿਰ ਇਹਦਾ ਕਲਿੱਪ ਜਿਹੜਾ ਇਹ ਅਸੀਂ ਸੰਗਤ ਨੂੰ ਦੱਸ ਸਕਦੇ ਹਾਂ ਵੀ ਦੇਖੋ ਇਹ ਜਿਹੜੀ ਕਮੇਟੀ 'ਚ ਅਸੀਂ ਹੋਰ ਮੈਂਬਰ ਪਾ ਲਏ ਆ ਤੇ ਜਥੇਦਾਰ ਸਾਹਿਬ ਨੇ ਇਹਦੀ ਪ੍ਰਵਾਨਗੀ ਦੇ ਦਿੱਤੀ ਆ, ਕਿਉਂਕਿ ਜਥੇਦਾਰ ਸਾਹਿਬ ਜਿਹੜੇ ਆ ਵਿਦੇਸ਼ 'ਚ ਬੈਠੇ ਹੋਏ ਆ।
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ, ਜਿਵੇਂ ਚਰਨਜੀਤ ਬਰਾੜ ਨੇ ਕਿਹਾ, ਪਹਿਲਾਂ ਤਾਂ ਚਰਨਜੀਤ ਬਰਾੜ ਹੋਣਾਂ ਦਾ ਇਲਜ਼ਾਮ ਹੈ ਇਹ ਕੀ ਅਕਾਲੀ ਦਲ ਦੇ ਨਾਲ ਸੰਬੰਧਿਤ ਧਿਰ ਚਰਨਜੀਤ ਹੋਣਾਂ ਦੇ ਇਸ ਬਰਾੜ ਨਾਲ ਸਹਿਮਤ ਹੋਊ? ਮੈਨੂੰ ਲੱਗਦਾ ਅਕਾਲੀ ਦਲ ਵਾਲਿਆਂ ਨੇ ਮੰਨਣਾ ਹੀ ਨਹੀਂ ਕਿ ਚਰਨਜੀਤ ਬਰਾੜ ਹੋਣੀ ਜਿਹੜੀ ਗੱਲ ਕਹਿ ਰਹੇ ਨੇ ਉਹ ਸੱਚੀ ਹੈ। ਬਾਕੀ ਜਿੱਥੋਂ ਤੱਕ ਗੱਲ ਰਹੀ ਰਿਕਾਰਡਿੰਗ ਦੀ, ਦੇਖੋ ਰਿਕਾਰਡਿੰਗਾਂ ਤਾਂ ਅੱਜ ਕੱਲ੍ਹ ਆਮ ਜਿਹੀ ਗੱਲ ਹੋ ਗਈ ਨਾ ਜੀ। ਜੇ ਕੋਈ ਕਿਸੇ ਨੂੰ ਟੈਲੀਫੋਨ ਮਿਲਾ ਲੈਂਦਾ ਤੇ ਅੱਜ ਕੱਲ੍ਹ ਤਾਂ ਇਲੈਕਟ੍ਰੋਨਿਕ ਦੇ ਸਾਧਨ ਇਹੋ ਜਿਹੇ ਹੋ ਗਏ, ਕੋਈ ਪਤਾ ਨਹੀਂ ਲੱਗਦਾ ਕੌਣ ਕਿਹਦੀ ਆਵਾਜ਼ ਰਿਕਾਰਡ ਕਰੀ ਜਾਂਦਾ। ਸੋ ਇਸ ਕਰਕੇ ਅੱਜ ਦੇ ਸਮੇਂ 'ਚ ਜੇ ਕਿਸੇ ਨੇ ਕਿਸੇ ਨਾਲ ਗੱਲਬਾਤ ਕਰਦੇ ਹੋਏ ਕੋਈ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਕੀਤੀ ਵੀ ਜਾਂ ਨਹੀਂ ਕੀਤੀ, ਮੈਨੂੰ ਲੱਗਦਾ ਉਹਦਾ ਬਹੁਤਾ ਜ਼ਿਆਦਾ ਫਰਕ ਪੈਂਦਾ ਨਹੀਂ। ਹਾਂ, ਇਹ ਸਵਾਲ ਬਹੁਤ ਵੱਡਾ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਇਹ ਚਾਹੁੰਦਾ ਹੈ ਜਾਂ ਚਾਹੁੰਦਾ ਸੀ ਕਿ ਇਸ 7 ਮੈਂਬਰੀ ਕਮੇਟੀ 'ਚ ਕੁਝ ਹੋਰ ਮੈਂਬਰ ਪਾਏ ਜਾਣ? ਕੀ ਅਕਾਲੀ ਦਲ ਇਹ ਚਾਹੁੰਦਾ ਸੀ? ਅਗਰ ਅਕਾਲੀ ਦਲ ਇਹ ਚਾਹੁੰਦਾ ਸੀ, ਇਹਦਾ ਮਤਲਬ ਹੈ ਅਕਾਲੀ ਦਲ ਇਸ ਗੱਲ ਨੂੰ ਲੈ ਕੇ ਚਿੰਤਤ ਹੈ ਕਿ ਜਿਹੜੇ 7 ਮੈਂਬਰੀ ਕਮੇਟੀ 'ਚ ਮੈਂਬਰ ਹੈ, ਜਿਹੜੇ ਜਥੇਦਾਰ ਸਾਹਿਬਾਨਾਂ ਨੇ ਪਾਏ, ਅਕਾਲੀ ਦਲ ਨੂੰ ਇਹ ਲੱਗਦਾ, ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ ਜੁੜੇ ਲੋਕ ਹੈ, ਕਿ ਇਹ ਸਾਰੇ ਮੈਂਬਰ ਇਹਦੇ ਚੋਂ ਨੇ ਜਿਹੜੇ ਕਿਤੇ ਨਾ ਕਿਤੇ ਸੁਧਾਰ ਲਹਿਰ ਦੀ ਸੋਚ ਨਾਲ ਖੜੇ ਨੇ। ਦੇਖੋ, ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਵਡਾਲਾ, ਬੀਬੀ ਆਪਣੇ
ਜਗੀਰ kaur ਜੀ,
ਬੀਬੀ ਜੀ ਨਹੀਂ, ਮੈਂਬਰ ਨੇ ਜਿਹੜੇ।
ਅੱਛਾ, ਸਤਵੰਤ kaur.
ਬੀਬੀ ਸਤਵੰਤ kaur, ਚਲੋ ਉਹ ਤਾਂ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੇ ਸਪੁੱਤਰੀ ਨੇ।
ਸਪੁੱਤਰੀ ਨੇ।
ਤੇ ਮਨਪ੍ਰੀਤ ਇਆਲੀ, ਮਨਪ੍ਰੀਤ ਇਆਲੀ ਪਹਿਲਾਂ ਹੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਉਹਨਾਂ ਨੇ ਬਾਹਰ ਕੀਤਾ ਸੀ। ਅਕਾਲੀ ਦਲ ਦੀ ਲੀਡਰਸ਼ਿਪ ਦੀ ਇਹ ਚਿੰਤਾ ਤਾਂ ਹੋ ਸਕਦੀ ਹੈ ਕਿ 7 ਮੈਂਬਰੀ ਕਮੇਟੀ 'ਚ ਕੁਝ ਸਾਡੇ ਨਾਲ, ਸਾਡੀ ਸੋਚ ਨਾਲ ਰਲਦੇ ਜਿਹੜੇ ਮੈਂਬਰ ਨੇ ਉਹ ਪਾ ਲਓ, ਤਾਂ ਕਿ 7 ਮੈਂਬਰੀ ਕਮੇਟੀ 'ਚ ਇੱਕ ਸੰਤੁਲਨ ਜਿਹਾ ਬਣ ਜੇ। ਇਹ ਗੱਲ ਤਾਂ ਜ਼ਰੂਰ ਅਕਾਲੀ ਦਲ ਦੀ ਲੀਡਰਸ਼ਿਪ ਨੇ ਜਥੇਦਾਰ ਸਾਹਿਬ ਤੱਕ ਪਹੁੰਚਾਈ ਹੋਵੇ, ਇਹ ਗੱਲ ਮੰਨੀ ਜਾ ਸਕਦੀ ਹੈ। ਪਰ ਇਹ ਵੀ ਅਗਰ ਅਕਾਲੀ ਦਲ ਦੇ ਲੀਡਰ ਇਹ ਗੱਲ ਕਹਿਣ ਨੂੰ ਤਿਆਰ ਹੋਣ ਕਿ ਹਾਂ, ਅਸੀਂ ਚਾਹੁੰਦੇ ਹਾਂ ਕਿ 7 ਮੈਂਬਰੀ ਕਮੇਟੀ 'ਚ ਸਾਡੇ ਪੱਖ ਦੇ ਬੰਦੇ ਵੀ ਪੈਣ। ਪਰ ਇਹ ਦੇਖੋ, ਜਿਹੜੇ ਲੀਡਰਾਂ ਦੇ ਇਲਜ਼ਾਮ ਨੇ ਨਾ ਜੀ, ਚਰਨਜੀਤ ਬਰਾੜ ਨੇ ਕਹਿਤਾ ਵੀ ਜੀ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਾਂ ਦੂਜੇ ਵਾਲਿਆਂ ਨੇ ਕਹਿਤਾ ਵੀ ਸਾਨੂੰ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਸਹਿਮਤੀ ਮਿਲ ਗਈ, ਸਾਨੂੰ ਉਹਨਾਂ ਨੇ ਇਸ਼ਾਰਾ ਦੇਤਾ ਵੀ ਤੁਸੀਂ ਵਿਧੀ ਵਿਧਾਨ ਮੁਤਾਬਕ ਕਰੋ, ਅਕਾਲੀ ਦਲ ਦਾ ਨੁਕਸਾਨ ਨਾ ਹੋਵੇ, ਤੇ ਇਹਨਾਂ ਨੇ ਸਾਰਾ ਕੁਝ ਕਰ ਲਿਆ। ਜਿਵੇਂ ਡਾਕਟਰ ਚੀਮਾ ਕਹਿੰਦੇ ਸੀ ਵੀ ਅਸੀਂ ਜਥੇਦਾਰ ਸਾਹਿਬ ਨੂੰ ਸਾਰਾ ਕੁਝ ਦੱਸ ਕੇ ਆਏ ਆ ਤੇ ਉਹ ਕਹਿੰਦੇ ਵੀ ਅਕਾਲੀ ਦਲ ਦਾ ਨੁਕਸਾਨ ਨਾ ਹੋਵੇ, ਤੁਸੀਂ ਵਿਧੀ ਵਿਧਾਨ ਨਾਲ ਕਰੋ। ਪਰ ਜਥੇਦਾਰ ਸਾਹਿਬ ਨੇ ਇਹ ਫੇਰ ਕਹਿਤਾ ਵੀ 7 ਮੈਂਬਰੀ ਕਮੇਟੀ ਉਸੇ ਤਰ੍ਹਾਂ ਕਾਇਮ ਹੈ।
ਦੇਖੋ, ਜਥੇਦਾਰ ਸਾਹਿਬ ਨੇ ਇਹ ਗੱਲ ਜ਼ਰੂਰ ਕਹੀ ਹੈ ਵੀ ਅਕਾਲੀ ਦਲ ਦਾ ਨੁਕਸਾਨ ਨਾ ਹੋਵੇ, ਉਹਨਾਂ ਨੇ ਵਿਅਕਤੀ ਵਿਸ਼ੇਸ਼ ਦਾ ਜ਼ਿਕਰ ਨਹੀਂ ਕੀਤਾ। ਹੁਣ dalla ਸਾਹਿਬ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ ਵੀ ਸੋਚ ਜਾਂ ਵਿਚਾਰ, ਇਹ ਸਾਰੀ ਸਿਆਸਤ ਜਿਹੜੀ ਹੈ ਨਾ, ਇਹ ਵਿਅਕਤੀ ਵਿਸ਼ੇਸ਼ ਹੋ ਗਈ ਹੈ। ਸੋਚ ਜਿਹੜੀ ਅਕਾਲੀ ਦਲ ਦਾ ਜ਼ਿਕਰ ਹੁੰਦਾ, ਅਕਾਲੀ ਦਲ ਇੱਕ ਸੋਚ ਸੀਗੀ, ਉਹ ਮਨਫੀ ਹੁੰਦੀ ਜਾ ਰਹੀ ਹੈ ਇਹਦੇ ਵਿੱਚੋਂ। ਤੇ ਹੋ ਸਕਦਾ ਹੈ ਵੀ ਇਹ ਜਿਹੜੀ ਪੋਲਿਟਿਕਸ ਇਸ ਵੇਲੇ ਹੋ ਰਹੀ ਹੈ, ਇਹ ਕੇਵਲ ਇੱਕ ਵਿਅਕਤੀ ਦੇ ਇਰਦ-ਗਿਰਦ ਘੁੰਮ ਰਹੀ ਹੈ। ਉਹ ਜਿਹੜੀ ਅਕਾਲੀ ਦਲ ਦੀ ਸੋਚ ਸੀ, ਉਹ ਜਿਹੜੀ ਆ ਉਹ ਪਿੱਛੇ ਆ ਗਈ ਹੈ।
ਨਹੀਂ, ਦੇਖੋ, ਇਹਦੇ 'ਚ ਤਾਂ ਵਿਦਵਾਨਾਂ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਬੜੀ ਚਿੰਤਾ ਪ੍ਰਗਟ ਕੀਤੀ ਹੈ। ਔਰ ਜਿਸ ਦਿਨ ਹੁਕਮ ਸੁਣਾਇਆ ਗਿਆ, ਉਸ ਦਿਨ ਤਾਂ ਇੱਥੋਂ ਤੱਕ ਕਹਿ ਦਿੱਤਾ ਜਥੇਦਾਰ ਸਾਹਿਬਾਨਾਂ ਨੇ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਨੈਤਿਕ ਆਧਾਰ ਗਵਾ ਚੁੱਕੀ ਹੈ। ਸੋ ਇਹਦਾ ਮਤਲਬ ਤਾਂ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਾਰੇ ਜਥੇਦਾਰ ਸਾਹਿਬਾਨਾਂ ਵੱਲੋਂ ਜਿਹੜਾ ਹੁਕਮਨਾਮਾ ਦਿੱਤਾ ਗਿਆ, ਉਹਦੇ ਪਿੱਛੇ ਮਨਸ਼ਾ ਇਹੀ ਸੀ ਕਿ ਅਕਾਲੀ ਦਲ ਹੈ ਜਿਹੜਾ ਉਹ ਨੁਮਾਇੰਦਾ ਜਮਾਤ ਬਣੇ ਔਰ ਜਿਹੜੀਆਂ ਕਮੀਆਂ ਨੇ, ਤਰੁੱਟੀਆਂ ਆਈਆਂ ਨੇ, ਉਹ ਖਤਮ ਹੋਣ। ਔਰ 2 ਦਸੰਬਰ ਨੂੰ ਜਦੋਂ ਹੁਕਮ ਸੁਣਾਇਆ ਗਿਆ, ਔਰ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਰਹੀ, ਭਾਵੇਂ ਦਾਗੀਆਂ ਵਾਲੇ ਪਾਸਿਓਂ ਭਾਵੇਂ ਬਾਗੀਆਂ ਵਾਲੇ ਪਾਸਿਓਂ, ਸਾਰਿਆਂ ਨੇ ਪੂਰੀ ਸ਼ਰਧਾ ਦੇ ਨਾਲ ਆਪਣੀ ਸੇਵਾ ਨਿਭਾਈ।
ਜੀ,
ਉਹਦੇ ਉੱਪਰ ਕਿਸੇ ਨੂੰ ਕੋਈ ਸਵਾਲ ਨਹੀਂ ਹੈ। ਸੇਵਾ ਸਾਰਿਆਂ ਨੇ ਪੂਰੀ ਕੀਤੀ, ਜਿਵੇਂ ਹੁਕਮ ਲੱਗਿਆ ਸਾਰਿਆਂ ਨੇ ਉਹ ਗੱਲ ਨਿਭਾਈ। ਪਰ ਦਿੱਕਤ ਤਾਂ ਆ ਗਈ 7 ਮੈਂਬਰੀ ਕਮੇਟੀ ਨੂੰ ਲੈ ਕੇ, ਮੈਂਬਰਸ਼ਿਪ ਭਰਤੀ ਪ੍ਰਕਿਰਿਆ ਨੂੰ ਲੈ ਕੇ, ਜਿੱਥੇ ਇਹ ਗੱਲ ਸਾਰੀ ਅੜੀ ਹੈ। ਔਰ ਉੱਪਰੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ 'ਚ ਜਾਂਚ ਕਮੇਟੀ ਬਣਾ ਦਿੱਤੀ ਗਈ, ਜਿਹਨੇ ਇਹ ਮਾਮਲੇ ਨੂੰ ਹੋਰ ਉਲਝਾ ਦਿੱਤਾ। ਹੁਣ ਇੱਕ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੇਂ ਸਿਰੇ ਤੋਂ ਮੈਂ ਕਹਿ ਸਕਦਾ ਕਿ ਧੜੇਬਾਜ਼ੀ ਸਾਫ਼ ਨਜ਼ਰ ਆ ਰਹੀ ਹੈ।
ਜੀ,
ਔਰ ਅਗਰ 7 ਮੈਂਬਰੀ ਕਮੇਟੀ ਦੇ ਮੈਂਬਰ ਇਸ ਮੈਂਬਰਸ਼ਿਪ ਨੂੰ ਹੀ ਪ੍ਰਵਾਨ ਨਹੀਂ ਕਰਨਗੇ, ਅਕਾਲੀ ਦਲ ਦੀ ਲੀਡਰਸ਼ਿਪ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਨਹੀਂ ਕਰ ਰਹੀ ਇਨ ਬਿਨ, ਹਾਲਾਂਕਿ ਹਰਜਿੰਦਰ ਧਾਮੀ ਉਹਨਾਂ ਨੂੰ ਪ੍ਰਵਾਨ ਹੈ ਕਿਉਂਕਿ ਉਹ ਤਾਂ ਮੁਖੀ ਹੈ, ਤੇ ਜਿਹੜੀ ਕਮੇਟੀ ਹੈ ਕਮੇਟੀ ਨੂੰ ਮੈਂਬਰਸ਼ਿਪ ਪ੍ਰਵਾਨ ਨਹੀਂ।
ਸਾਰਾ ਰੌਲਾ ਹੀ dalla ਸਾਹਿਬ ਜਿਹੜੇ ਹੁਕਮਨਾਮੇ
ਮਤਲਬ ਸੁਖਬੀਰ badal ਜਾਂ ਵਰਕਿੰਗ ਕਮੇਟੀ ਵਾਲੇ ਲੀਡਰ ਨੇ, ਉਹਨਾਂ ਨੂੰ ਕਮੇਟੀ ਦੇ ਮੈਂਬਰ ਪ੍ਰਵਾਨ ਨਹੀਂ, ਕਮੇਟੀ ਦੇ ਮੈਂਬਰਾਂ ਨੂੰ ਭਰਤੀ ਪ੍ਰਕਿਰਿਆ ਪ੍ਰਵਾਨ ਨਹੀਂ।
ਪ੍ਰਵਾਨ ਨਹੀਂ।
ਤੇ ਹੁਣ ਜਥੇਦਾਰ ਸਾਹਿਬ ਕਹਿ ਗਏ ਵੀ ਇਹ 7 ਮੈਂਬਰੀ ਕਮੇਟੀ ਨਿਗਰਾਨ ਕਮੇਟੀ ਹੈ, ਨਿਗਰਾਨੀ ਕਰੇ ਔਰ ਇਹ ਕਾਇਮ ਹੈ। ਤੇ ਦਿਨ ਰਹਿ ਗਏ ਨੇ 14, 15, 16। ਜਥੇਦਾਰ ਸਾਹਿਬ ਨੇ ਇੰਗਲੈਂਡ ਆ ਜਾਣਗੇ ਉਹ ਵੀ ਕੁਝ ਦਿਨਾਂ 'ਚ, ਇਧਰੋਂ ਭਰਤੀ ਪ੍ਰਕਿਰਿਆ ਖਤਮ ਹੋਣ ਵਾਲੀ ਹੋਣੀ ਹੈ। ਸੋ ਗੱਲ ਫੇਰ ਉੱਥੇ ਹੀ ਨਾ ਆ ਜੇ, ਜਿਵੇਂ ਮੈਂ ਇੱਕ ਦਿਨ ਕਿਹਾ ਸੀ ਵੀ ਇਹ ਨਾ ਹੋਵੇ ਇਧਰੋਂ 20 ਤਰੀਕ ਆ ਜੇ, ਉਧਰੋਂ ਜਥੇਦਾਰ ਸਾਹਿਬ ਆ ਜਾਣ, ਇਹ ਕਹਿਣ ਜੀ ਅਸੀਂ ਭਰਤੀ ਪ੍ਰਕਿਰਿਆ ਖਤਮ ਕਰ ਲਈ, ਤੇ ਜਥੇਦਾਰ ਸਾਹਿਬ ਕਹਿਣ ਭਰਤੀ ਪ੍ਰਕਿਰਿਆ ਤੇ ਕੋਈ ਨਵਾਂ ਹੁਕਮ। ਜਥੇਦਾਰ ਸਾਹਿਬ ਫਿਰ ਭਰਤੀ ਪ੍ਰਕਿਰਿਆ ਤੇ ਜਥੇਦਾਰ ਸਾਹਿਬ ਦਾ ਅਧਿਕਾਰ ਹੈ, ਉਹ ਇਹ ਵੀ ਕਹਿ ਸਕਦੇ ਵੀ ਮੇਰੀ ਤਾਂ 7 ਮੈਂਬਰੀ ਕਮੇਟੀ ਕਾਇਮ ਸੀ, ਮੈਂ ਤਾਂ ਹੁਕਮ ਕਰਕੇ ਗਿਆ ਸੀ ਵੀ ਇਹਨੂੰ ਇਨ ਬਿਨ ਪਾਲਣਾ ਕਰਾਓ ਜਾਂ ਕਮੇਟੀ ਕਾਇਮ ਹੈ। ਤੇ ਜਿਹੜੀ ਭਰਤੀ ਬਿਨਾਂ 7 ਮੈਂਬਰੀ ਕਮੇਟੀ ਦੀ ਨਿਗਰਾਨੀ ਤੋਂ ਹੋ ਗਈ, ਜਥੇਦਾਰ ਸਾਹਿਬ ਉਹਦੇ ਤੇ ਵੀ ਕੋਈ ਹੁਕਮ ਦੇ ਸਕਦੇ ਆ ਨਾ। ਇਹਦਾ ਮਤਲਬ ਹੈ ਅਸੀਂ ਕਿਸੇ ਨਤੀਜੇ ਤੇ ਨਾ ਪਹੁੰਚੀਏ। ਹਜੇ ਸਾਰਿਆਂ ਦੇ ਆਪਣੇ ਆਪਣੇ ਯਤਨ ਚੱਲ ਰਹੇ ਨੇ, 7 ਮੈਂਬਰੀ ਕਮੇਟੀ ਦੇ ਮੈਂਬਰ ਇਕੱਠੇ ਹੋ ਰਹੇ ਨੇ, ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਵਰਕਿੰਗ ਕਮੇਟੀ ਵਾਲੇ ਆਪਣੇ ਹਿਸਾਬ ਨਾਲ ਅੱਗੇ ਵਧ ਰਹੇ ਨੇ। ਹੁਣ ਜਦੋਂ ਜਥੇਦਾਰ ਸਾਹਿਬ ਆਉਣਗੇ ਤੇ 20 ਤਰੀਕ ਨੂੰ ਮੈਂਬਰਸ਼ਿਪ ਖਤਮ ਹੋਣੀ ਹੈ, ਉਸ ਦਿਨ ਜਿਹੜਾ ਜਥੇਦਾਰ ਸਾਹਿਬ ਦਾ ਹੁਕਮ ਹੋਣਾ ਹੈ, ਮੈਨੂੰ ਲੱਗਦਾ ਉਹਦੇ ਨਾਲ ਤਸਵੀਰ ਸਾਫ਼ ਹੋਣੀ ਹੈ।
ਹੂੰ
ਅਗਰ ਇਹ 20 ਤਰੀਕ ਨੂੰ ਮੈਂਬਰਸ਼ਿਪ ਖਤਮ ਕਰਕੇ 1 ਮਾਰਚ ਨੂੰ ਚੋਣ ਕਰਾਉਣ ਵਾਲੇ ਪਾਸੇ ਵਧਣਗੇ, ਕੀ ਜਥੇਦਾਰ ਸਾਹਿਬ ਇਸ ਚੋਣ ਨੂੰ ਮਾਨਤਾ ਦੇਣਗੇ? ਸਵਾਲ ਤਾਂ ਇੱਥੇ ਆ ਕੇ ਖੜਨਾ ਹੈ ਸੰਦੀਪ ਜੀ। ਇਸ ਕਰਕੇ ਇਹ ਗੱਲ ਐਡੀ ਛੇਤੀ ਮੁੱਕਦੀ ਨਹੀਂ, ਆਪਣੀਆਂ ਗੱਲਾਂ ਮੁੱਕ ਜਾਣੀਆਂ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਇਹ ਗੱਲ ਐਡੀ ਛੇਤੀ ਮੁੱਕਣੀ ਨਹੀਂ ਹੈ, ਕਿਉਂਕਿ ਜਿਹੜੀ ਇਨ ਬਿਨ ਪਾਲਣਾ ਨਾ ਉਹ ਪਹਿਲੇ ਦਿਨ ਤੋਂ ਹੀ ਵਿਵਾਦ ਹੈ, ਰੌਲਾ ਵੀ ਇਹਦੀ ਪਾਲਣਾ ਕਿਉਂ ਨਹੀਂ ਹੋ ਰਹੀ, ਇਨ ਬਿਨ ਪਾਲਣਾ ਕਿਉਂ ਨਹੀਂ ਹੋ ਰਹੀ। ਹੁਣ dalla ਸਾਹਿਬ ਆਪਾਂ ਚੱਲਦੇ ਹਾਂ delhi. delhi ਦੇ ਵਿੱਚ ਚੋਣ ਪ੍ਰਚਾਰ ਜਿਹੜਾ ਉਹ ਖਤਮ ਹੋ ਚੁੱਕਿਆ, Bhagwant Mann ਸਾਹਿਬ punjab ਵਾਪਸ ਆ ਚੁੱਕੇ ਆ। ਡੋਰ ਟੂ ਡੋਰ ਜਾਂ ਜਿਹਨੂੰ ਕਹਿ ਸਕਦੇ ਆ ਨੁੱਕੜ meeting ਕੋਈ ਹੋ ਸਕਦੀ ਆ। ਉਹ ਤੋਂ ਇਲਾਵਾ ਹਾਂ, ਘਰ ਘਰ ਜਾ ਕੇ, ਹਾਂ, ਲਾਊਡ ਸਪੀਕਰ ਨਹੀਂ ਚੱਲ ਸਕਦੇ ਜਾਂ ਸੋਸ਼ਲ ਮੀਡੀਆ ਦੇ ਰਾਹੀਂ।
ਘਰ ਘਰ ਜਾ ਕੇ ਪ੍ਰਚਾਰ ਹੁੰਦਾ ਮਾੜਾ ਮੋਟਾ ਹੀ, ਕੁਝ ਵੀ ਨਹੀਂ ਹੋ ਸਕਦੇ ਜੀ, ਮਾੜਾ ਮੋਟਾ ਕਿਤੇ ਆ ਜਾ ਸਕਦੇ ਆ।
ਹਾਂ ਹਾਂ।
ਪਰ ਇਹ ਹੈ ਵੀ ਚਲੋ ਹੁਣ ਤਾਂ ਆ ਪਿਛਲੇ 1.5 2 ਮਹੀਨੇ 3 ਮਹੀਨੇ ਤੋਂ aam aadmi ਪਾਰਟੀ ਵਾਲੇ ਐਡਾ ਪ੍ਰਚਾਰ ਕਰਦੇ ਰਹੇ।
ਤੇ ਹੁਣ ਸਥਿਤੀ dalla ਸਾਹਿਬ ਉੱਥੇ ਕੀ ਹੈ ਵੀ modi ਸਾਹਿਬ ਵੀ ਮਿਲ ਰਹੇ ਆ, ਪ੍ਰਿਯੰਕਾ ਗਾਂਧੀ ਵੀ ਮਿਲ ਰਹੇ ਆ ਔਰ kejariwal ਜਿਹੜੇ ਆ ਉਹ ਵੀ ਇਸ ਹਾਲੇ ਤੱਕ ਵੀ ਪੂਰੇ ਸਰਗਰਮ ਹੈ, ਕਿਉਂਕਿ ਉਹ ਮੈਦਾਨ ਜਿਹੜਾ ਵਾ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਕੰਟਰੋਲ 'ਚ ਹੈ, ਪਰ ਕੋਈ ਕਿਸੇ ਤਰ੍ਹਾਂ ਦੀ ਘੁਸਪੈਠ ਨਾ ਹੋ ਜਾਵੇ ਉਹਦਾ ਖਦਸ਼ਾ ਉਹ ਜ਼ਰੂਰ ਜ਼ਾਹਰ ਕਰਦੇ ਆ।
ਦੇਖੋ, ਇੱਕ ਤਾਂ ਉਹਨਾਂ ਨੇ ਜਿਹੜੇ ਪੋਲਿੰਗ ਏਜੰਟ ਨੇ ਨਾ, ਉਹਨਾਂ ਨੂੰ ਕੁਝ ਖਾਸ ਚੀਜ਼ਾਂ ਚੋਣ ਦੇ ਦੌਰਾਨ ਵੈਬਸਾਈਟ ਤੇ ਅਪਲੋਡ ਕਰਨ ਨੂੰ ਕਿਹਾ। ਅਰਵਿੰਦ kejariwal ਇਸ ਕਰਕੇ ਬੜੇ ਸੁਚੇਤ ਨੇ ਵੀ ਕਿਤੇ ਕੋਈ ਮਸ਼ੀਨਾਂ ਨਾਲ ਗੜਬੜੀ ਨਾ ਹੋਵੇ, ਪਹਿਲਾ ਤਾਂ ਸਵਾਲ ਇਹ ਹੈ। ਦੂਸਰਾ, ਅਰਵਿੰਦ kejariwal ਨੇ ਸਭ ਤੋਂ ਵੱਧ ਪ੍ਰਚਾਰ ਕੀਤਾ, ਭਾਵੇਂ ਉਹ ਜੇਲ੍ਹ 'ਚ ਰਹੇ, ਜਦੋਂ ਜੇਲ੍ਹ 'ਚੋਂ ਬਾਹਰ ਆਏ ਅਰਵਿੰਦ kejariwal ਮੈਨੂੰ ਨਹੀਂ ਲੱਗਦਾ, ਦੇਖੋ ਸ਼ੂਗਰ ਦਾ ਮਰੀਜ਼ ਨੇ, ਪਰ ਉਹ ਬੰਦਾ ਸੁੱਤਾ ਨਹੀਂ ਜੀ ਜ਼ਿਆਦਾ, ਉਹ ਦੱਬ ਕੇ ਅਰਵਿੰਦ kejariwal ਨੇ ਪ੍ਰਚਾਰ ਕੀਤਾ। ਔਰ ਇਹਨਾਂ ਚੋਣਾਂ 'ਚ ਅਗਰ ਕੋਈ ਸਭ ਤੋਂ ਪ੍ਰਚਾਰ ਕਰਨ ਵਾਲਾ ਵਿਅਕਤੀ ਹੈ, ਜੇ ਆਪਾਂ ਨੰਬਰ 1 ਤੇ ਅਰਵਿੰਦ kejariwal ਨੂੰ ਰੱਖੀਏ ਤੇ ਨਾਲ ਹੀ ਨੰਬਰ 1 ਦੇ ਲਗਭਗ ਨੇੜੇ ਹੀ ਹੈ ਭਗਵੰਤ ਮਾਨ। ਸੋ ਭਗਵੰਤ ਮਾਨ ਨੇ ਵੀ ਪੂਰਾ ਜ਼ੋਰ ਲਾਇਆ। ਇਹ ਦੋ ਲੀਡਰ ਨੇ ਜਿਹੜੇ ਇਹ ਪਾਰਟੀ ਦੇ, ਇੱਕ ਤਾਂ ਕੌਮੀ ਪ੍ਰਧਾਨ ਹੈ ਤੇ ਇੱਕ ਮੁੱਖ ਮੰਤਰੀ ਹੈ punjab ਦਾ, ਇਹ ਦੋਵੇਂ ਲੀਡਰਾਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ। ਦੂਜੇ ਪਾਸੇ modi ਸਾਹਿਬ ਪਿਛਲੇ ਕੁਝ ਦਿਨਾਂ ਤੋਂ ਸਰਗਰਮ ਸੀ ਤੇ ਆ ਬਜਟ ਤੋਂ ਬਾਅਦ ਤਾਂ modi ਸਾਹਿਬ ਬਹੁਤ ਜ਼ਿਆਦਾ ਖੁਸ਼ ਦਿਖੇ। modi ਸਾਹਿਬ ਨੂੰ ਲੱਗਦਾ ਸੀ ਵੀ ਮੈਂ ਮਿਡਲ ਕਲਾਸ ਨੂੰ ਇਹੋ ਜਿਹੀ ਖੁਸ਼ ਕਰਤਾ, modi ਸਾਹਿਬ ਨੂੰ ਲੱਗ ਰਿਹਾ ਸੀ ਵੀ ਹੁਣ ਮਿਡਲ ਕਲਾਸ ਨਹੀਂ ਕਿਤੇ ਜਾਂਦੀ, ਪਰ ਸਾਰੇ ਲੋਕ ਮਿਡਲ ਕਲਾਸ ਨਹੀਂ ਸੰਦੀਪ ਜੀ, ਇਹ ਵੀ ਮੈਂ ਕਹਿ ਦਾਂ। ਤੇ ਕੱਲ modi ਸਾਹਿਬ ਦੇਖਿਆ ਸੀ, ਉਹ ਇੱਕ ਦਰਖਤ ਥੱਲੇ ਚੌਪਾਲ ਜੀ ਲਾ ਕੇ ਪਿੱਪਲ ਥੱਲੇ ਵਿਦਿਆਰਥੀਆਂ ਵਗੈਰਾ ਨਾਲ ਗੱਲਾਂ ਬਾਤਾਂ ਕਰ ਰਹੇ ਸੀ, ਨੌਜਵਾਨਾਂ ਨਾਲ। modi ਸਾਹਿਬ ਦਾ ਸੁਭਾਅ ਹੈ, ਗੱਲਾਂ ਕਰਦੇ ਰਹਿੰਦੇ ਆ ਬੱਚਿਆਂ ਨਾਲ, ਵਿਦਿਆਰਥੀਆਂ ਨਾਲ, ਬਸ ਕਿਸਾਨਾਂ ਨਾਲ ਵੀ ਕਰ ਲੈਣ ਕਿਸੇ ਦਿਨ ਤੇ ਬੱਲੇ ਬੱਲੇ ਹੋ ਜੂ modi ਸਾਹਿਬ ਦੀ।
ਹਾਂ, ਚਲੋ 14 ਤਰੀਕ ਉਹ ਵੀ ਆ ਗਈ, ਦੇਖਦੇ ਆ।
ਨਹੀਂ, ਪਰ ਉਹ modi ਸਾਹਿਬ ਨੇ ਨਹੀਂ ਨਾ ਗੱਲ ਕਰਨੀ।
ਹਾਂ, ਨੁਮਾਇੰਦੇ ਤੇ dalla ਸਾਹਿਬ ਇਹਨਾਂ ਦੇ ਹੀ ਹੈ ਨਾ।
ਹਾਂ ਨਹੀਂ, ਪਰ ਜੇ modi ਸਾਹਿਬ ਆਪ ਕਰ ਲੈਣ, ਦੇਖੋ ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ, ਜਿਸ ਦਿਨ ਨਰਿੰਦਰ modi ਨੇ ਕੋਈ ਪੈਲਸ ਪੁਲਿਸ ਬੁੱਕ ਕਰਾ ਕੇ ਕਿਸਾਨ ਸੱਦ ਲਏ ਪ੍ਰਧਾਨ ਮੰਤਰੀ ਨੇ, ਉਦਣ ਇਹ ਮਸਲਾ ਖਤਮ ਹੋ ਜਾਣਾ।
ਹੂੰ
ਉਸ ਦਿਨ ਨਰਿੰਦਰ modi ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਸੱਚਮੁੱਚ MSP ਦੀ ਜਿਹੜੀ ਲੀਗਲ ਗਰੰਟੀ ਆ ਜ਼ਰੂਰੀ ਹੈ। ਕਿਉਂ?
ਹੂੰ
ਕਿਉਂਕਿ ਕਈ ਵਾਰੀ ਨਾ ਜਿਹੜੀ ਅਫਸਰਾਂ ਤੋਂ ਗੱਲ ਪਹੁੰਚਦੀ ਹੈ ਪ੍ਰਧਾਨ ਮੰਤਰੀ ਕੋਲੇ ਜਾਂ ਉਹਨਾਂ ਦੇ ਮੰਤਰੀਆਂ ਮੁੰਤਰੀਆਂ ਕੋਲੋਂ ਪਹੁੰਚਦੀ ਹੈ,
ਉਹ ਬੜੀ ਪੁਣ ਛਣ ਕੇ ਪਹੁੰਚਦੀ ਹੈ। ਹਾਂ,
ਉਹ ਪੁਣ ਛਣ, ਜਿਵੇਂ ਅਸੀਂ ਦੁੱਧ ਡੈਰੀ ਚੋਂ ਜਦੋਂ ਨਿਕਲਦਾ ਨਾ, ਜਿਹਨੂੰ ਚੁਆਵਾਂ ਦੁੱਧ ਕਹਿੰਦੇ ਆ, ਉਹ ਪੀ ਲਓ ਤੇ ਕਿਤੇ ਤੁਸੀਂ ਆ ਪੈਕਟ ਵਾਲਾ ਪੀ ਲਓ, ਥੋੜ੍ਹਾ ਜਿਹਾ ਫਰਕ ਤਾਂ ਰਹਿੰਦਾ ਹੀ ਹੈ।
ਚੁਆਵਾਂ ਦੁੱਧ ਬਿਲਕੁਲ ਕਾਫੀ ਫਰਕ ਰਹਿੰਦਾ।
ਸੋ ਨਰਿੰਦਰ modi ਹੋਣੀ ਜਿੱਦਣ ਸਿੱਧੇ ਮਿਲੇ ਕਿਸਾਨਾਂ ਨੂੰ, ਤੇ ਫਿਰ ਸ਼ਾਇਦ ਨਰਿੰਦਰ modi ਉਹਨਾਂ ਨੂੰ ਵੀ ਸਮਝ ਆ ਜੇ ਕਿ ਇਹ ਗੱਲ ਇਹਨਾਂ ਦੀ ਬਿਲਕੁਲ ਜਾਇਜ਼ ਸੀ ਤੇ ਮੇਰੇ ਤੱਕ ਸਹੀ ਗੱਲ ਨਹੀਂ ਆਈ।
ਤੇ ਹੋ ਸਕਦਾ ਕਿਸਾਨ ਵੀ ਇਸ ਗੱਲ ਨੂੰ ਸਮਝ ਲੈਣ ਵੀ ਭਾਈ ਸਾਡਾ ਪ੍ਰਧਾਨ ਮੰਤਰੀ ਤੇ ਸਾਡਾ ਮੁਲਕ ਕਿੱਥੇ ਖੜਾ ਹੈ, ਸਾਡੀ ਗੱਲ ਕਿੰਨੀ ਕੁ ਮੰਨੀ ਜਾਣੀ ਹੈ। ਸੋ ਕਿਸਾਨਾਂ ਦੀ ਜਿੱਦ ਹੈ ਵੀ ਪ੍ਰਧਾਨ ਮੰਤਰੀ ਸਾਡੀ ਗੱਲ ਨਹੀਂ ਮੰਨਦੇ, ਪ੍ਰਧਾਨ ਮੰਤਰੀ ਨੂੰ ਲੱਗਦਾ ਵੀ ਕਿਸਾਨ ਮੇਰੀ ਗੱਲ ਨਹੀਂ ਮੰਨਦੇ, ਤੇ ਜਿਹੜੇ ਵਿੱਚ ਵਾਲੇ ਨੇ ਨਾ ਡਾਕੀਏ, ਉਹ ਡਾਕੀਆਂ ਨੂੰ ਛੁੱਟੀ ਦੇ ਦੇਣੀ ਚਾਹੀਦੀ 2-4 ਦਿਨਾਂ ਦੀ ਵੀ ਤੁਸੀਂ ਘਰੋਂ ਘਰੀ ਜਾਓ ਭਾਈ ਤੇ ਅਸੀਂ ਸਿੱਧੀ ਗੱਲ ਕਰਦੇ ਹਾਂ, ਚਿੱਠੀ ਪੱਤਰੀ ਛੱਡ ਕੇ।
ਬਿਲਕੁਲ।
ਇਹ ਮਸਲਾ ਤਾਂ ਨਿਬੜਨਾ ਹੈ। ਬਾਕੀ ਕੱਲ 2 ਦਿਨਾਂ ਤੋਂ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਵੀ ਬਹੁਤ ਸਰਗਰਮ ਦਿਖੇ। ਹਾਲਾਂਕਿ ਦੇਖੋ, ਉਹਨਾਂ ਦਾ ਘਰ ਦਿੱਲੀ 'ਚ ਹੈ, ਜਿੱਥੇ ਅਰਵਿੰਦ kejariwal ਦੀ ਵਿਧਾਨ ਸਭਾ ਖੇਤਰ ਹੈ, ਉਹਦੇ ਵਿੱਚ ਹੀ ਉਹਨਾਂ ਦਾ ਘਰ ਹੈ, ਕੋਠੀਆਂ ਨੇ ਵਧੀਆ।
ਨਵੀਂ ਦਿੱਲੀ।
ਪਰ congress ਪਾਰਟੀ ਦੇ ਲੀਡਰ ਜਿਹੜੇ ਮੇਨ ਲੀਡਰ ਨੇ, ਉਹ ਬਹੁਤ ਘੱਟ ਪ੍ਰਚਾਰ ਤੇ ਆਉਂਦੇ ਨੇ। ਦੇਖੋ, ਮਹਿੰਦਰ ਸਿੰਘ ਧੋਨੀ ਤਾਂ ਸਮਝ ਆਉਂਦਾ ਸੀ ਵੀ ਅਖੀਰ ਜੇ ਚਾਹੁੰਦਾ ਸੀ ਕਈ ਵਾਰੀ 7ਵੇਂ 8ਵੇਂ ਨੰਬਰ ਤੇ ਬੈਟਿੰਗ ਕਰਨ ਵੀ ਕੋਈ ਨਹੀਂ, ਕਿਉਂਕਿ ਉਹ ਤਾਂ ਖੇਡ ਸੀ ਇੱਕ, ਕ੍ਰਿਕਟ ਹੈ, ਇਹ ਤਾਂ ਪੋਲਿਟਿਕਸ ਹੈ। ਇਹਦੇ 'ਚ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਨੂੰ ਜਿਹੜਾ ਪੂਰਾ ਦਿੱਲੀ ਦਾ ਚੋਣ ਪ੍ਰਚਾਰ ਹੈ ਉਹਦੀ ਅਗਵਾਈ ਕਰਨੀ ਚਾਹੀਦੀ ਸੀ ਪਹਿਲੇ ਦਿਨ ਤੋਂ। ਦਿੱਲੀ 'ਚ ਇਹ ਲੱਗਿਆ ਹੀ ਨਹੀਂ ਕਈ ਦਿਨ ਤਾਂ ਵੀ congress ਵਾਲੇ ਕਿਸ ਤਰ੍ਹਾਂ ਇੱਥੇ ਆਪਣਾ ਪ੍ਰਚਾਰ ਅਭਿਆਨ ਅੱਗੇ ਚਲਾਉਣਗੇ। ਉਂਝ congress ਵਾਲੇ ਖੁਸ਼ ਬੜੇ ਨੇ, ਉਹ ਕਹਿੰਦੇ ਸਾਡੀਆਂ ਬਹੁਮਤ ਨਾਲੋਂ ਵੀ 4-5 ਸੀਟਾਂ ਜ਼ਿਆਦਾ ਆਉਣਗੀਆਂ। modi ਸਾਹਿਬ ਵੀ ਬੜੇ ਖੁਸ਼ ਨੇ, ਉਹ ਕਹਿੰਦੇ ਵੀ ਸਾਡੀਆਂ ਇਸ ਵਾਰ, ਮੈਂ ਅਖਬਾਰ 'ਚ ਸੁਰਖੀ ਪੜ੍ਹ ਰਿਹਾ ਸੀ, ਕਹਿੰਦੇ ਇੱਕ ਮੌਕਾ ਸਾਨੂੰ ਦੇ ਦਿਓ, modi ਸਾਹਿਬ ਕਹਿੰਦੇ।
ਹਾਂ dalla ਸਾਹਿਬ, ਇਹ ਬੜੀ ਅਹਿਮ ਗੱਲ ਹੈ ਵੀ ਹੁਣ modi ਸਾਹਿਬ ਜਿਹੜੇ ਆ ਉਹ ਮੌਕੇ ਦੀ ਤਲਾਸ਼ 'ਚ ਨੇ। ਇਹ ਤੋਂ ਭਾਵ ਇਦਾਂ ਵਾ ਕਿ ਲੋਕੀ ਮੌਕਾ ਦੇਣ ਦੇ ਮੂਡ 'ਚ ਨਹੀਂ ਹੈ, ਬੰਦਾ ਕਹਿ ਰਿਹਾ ਕਿ ਮੈਨੂੰ ਇੱਕ ਮੌਕਾ ਤੇ ਦਿਓ।
ਨਹੀਂ ਦੇਖੋ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਵੀ ਤੁਹਾਨੂੰ ਦੱਸ ਦਿੰਦਾ, ਜੇ bjp ਦੀ ਸਰਕਾਰ ਦਿੱਲੀ 'ਚ ਆ ਗਈ, ਉਹ ਵੀ ਫਿਰ 15-20 ਸਾਲ ਹਿੱਲਣੀ ਨਹੀਂ, ਕਿਉਂਕਿ ਸਰਕਾਰਾਂ ਕੋਲੇ ਤਾਕਤ ਬਹੁਤ ਹੁੰਦੀ ਹੈ। ਜਦੋਂ ਸਰਕਾਰਾਂ ਸੱਤਾ 'ਚ ਆ ਜਾਂਦੀਆਂ ਨੇ ਨਾ ਜੀ, ਅੱਜ ਕੱਲ੍ਹ ਸੱਤਾ 'ਚ ਰਹਿਣ ਦੇ ਲਈ ਸਰਕਾਰਾਂ ਕੀ ਕਰਦੀਆਂ ਨੇ? ਡਾਇਰੈਕਟ ਬੈਨੀਫਿਟ ਦਿੰਦੀਆਂ ਨੇ। ਜਿਵੇਂ ਦਿੱਲੀ 'ਚ ਅਰਵਿੰਦ kejariwal ਦੇਖੋ ਬਿਜਲੀ ਮੁਫਤ ਦੇ ਰਹੇ ਨੇ, ਹੁਣ ਹੋਰ ਸੂਬੇ ਵੀ ਦੇਣ ਲੱਗ ਗਏ। ਪਹਿਲਾਂ kejariwal ਨੇ ਸ਼ੁਰੂ ਕੀਤੀ, ਪਹਿਲਾਂ ਤਾਂ ਇਹ ਮੰਨਦੇ ਨਹੀਂ ਸੀ ਵੀ ਮੁਫਤ ਬਿਜਲੀ ਦਿੱਤੀ ਜਾ ਸਕਦੀ ਹੈ, kejariwal ਦੇ ਗਿਆ। ਫਿਰ ਹੁਣ ਦੂਜੇ ਸੂਬਿਆਂ 'ਚ ਐਲਾਨ ਕਰੀ ਜਾਂਦੇ ਨੇ ਬਾਕੀ ਪਾਰਟੀਆਂ ਵਾਲੇ ਵੀ, ਤੇ ਕੈਸ਼ ਪੈਸੇ ਖਾਤਿਆਂ 'ਚ ਉਹ bjp ਨੇ ਵੀ ਸ਼ੁਰੂ ਕਰਤੇ। ਮੱਧ ਪ੍ਰਦੇਸ਼ ਦੇ ਵਿੱਚ ਹੋਏ ਸਭ ਤੋਂ ਪਹਿਲਾਂ, ਹੁਣ ਹੋਰ ਸੂਬਿਆਂ 'ਚ ਵੀ ਹੋਈ ਜਾਂਦੇ ਆ, punjab 'ਚ ਵੀ ਭਗਵੰਤ ਮਾਨ ਉਹਨਾਂ ਨੇ ਦੇ ਦੇਣੇ ਆ ਹੁਣ। ਇਸ ਕਰਕੇ ਹੁਣ ਜਿਹੜੀ ਇੱਕ ਵਾਰੀ ਸੱਤਾ ਆ ਜਾਂਦੀ ਹੈ, ਜਦੋਂ ਉਹ ਸੱਤਾ ਲੋਕਾਂ ਨੂੰ ਡਾਇਰੈਕਟ ਬੈਨੀਫਿਟ ਦਿੰਦੀ ਹੈ ਨਾ, ਖਾਸ ਤੌਰ ਤੇ ਜਿਹੜੇ ਸਾਡੇ ਗਰੀਬ ਭੈਣ ਭਰਾ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਲੱਗਦਾ ਹੈ ਵੀ ਸਾਡੀ ਮਦਦ ਹੋ ਰਹੀ ਹੈ ਤੇ ਅਸੀਂ ਵੋਟ ਪਾਉਣੀ ਹੈ, ਅਸੀਂ ਧੋਖਾ ਨਹੀਂ ਕਰਨਾ ਸਰਕਾਰ ਨਾਲ। ਇਸ ਕਰਕੇ ਗਰੀਬਾਂ ਦੀ ਗਿਣਤੀ ਵੱਧ ਹੈ, ਮਿਡਲ ਕਲਾਸ ਵਾਲੇ ਤਾਂ ਥੋੜ੍ਹੇ ਨੇ, ਜ਼ਿਆਦਾ ਤਾਂ ਸੰਦੀਪ ਜੀ ਸਧਾਰਨ ਲੋਕ ਨੇ, ਬੜਾ ਔਖਾ ਜਿਹੜੇ ਆਪਣੇ ਦਾਲ ਫੁਲਕਾ ਜ਼ਿੰਦਗੀ ਦਾ ਚਲਾ ਰਹੇ ਨੇ।
ਸਾਡੀਆਂ ਸਰਕਾਰਾਂ ਉਹਨਾਂ ਨੂੰ ਡਾਇਰੈਕਟ ਬੈਨੀਫਿਟ ਦੇਣ। ਕੱਲਾ ਮੁਫਤ ਅਨਾਜ ਦੇਣ ਨਾਲ ਵੀ ਗੱਲ ਨਹੀਂ ਬਣਨੀ। ਇਸ ਤੋਂ ਅੱਗੇ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਉਹਨਾਂ ਨੂੰ ਅਨਾਜ ਦੀ ਥਾਂ ਤੇ ਰੁਜ਼ਗਾਰ ਕਿਵੇਂ ਦਈਏ।
ਬਿਲਕੁਲ ਠੀਕ ਗੱਲ ਹੈ।
ਚੀਨ ਦੀ ਤਰ੍ਹਾਂ ਅਸੀਂ ਸੋਚੀਏ ਵੀ ਸਾਡੇ ਹਰ ਘਰ 'ਚ ਕੁਝ ਨਾ ਕੁਝ ਉਤਪਾਦਨ ਪੈਦਾ ਹੋਣਾ ਚਾਹੀਦਾ, ਕੋਈ ਉਤਪਾਦਨ ਸਾਡੇ ਬਣ ਰਿਹਾ। ਤੇ ਸਾਡੀ ਖੇਤੀਬਾੜੀ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਪੰਜਾਬ ਹੈ ਜਿਹੜਾ, ਇਹ ਸਾਡਾ ਚੀਨ ਹੀ ਹੈ। ਸੋ ਉਸ ਤਰਜ਼ ਤੇ ਸਾਡੀ ਖੇਤੀਬਾੜੀ ਨੂੰ ਇਹਨਾਂ ਨੂੰ ਵਿਕਸਿਤ ਕਰਨ ਦੀ ਲੋੜ ਹੈ। ਬਾਕੀ ਦੇਖੋ, ਦਿੱਲੀ ਦੀ ਜਿਹੜੀ ਚੋਣ ਹੈ, ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ, ਪੈਸੇ ਪੂਸੇ ਵੀ ਖੂਬ ਵੰਡੇ ਹੋਣੇ ਪੋਲੀਟੀਕਲ ਪਾਰਟੀਆਂ ਨੇ, ਇਹਨਾਂ ਨੂੰ ਕਮੀ ਥੋੜ੍ਹੀ ਹੈ ਜੀ ਕੋਈ ਪੋਲੀਟੀਕਲ ਪਾਰਟੀਆਂ ਵਾਲਿਆਂ ਕੋਲੇ, ਲੋਕ ਹੀ ਦੇ ਜਾਂਦੇ ਆ ਇਹਨਾਂ ਨੂੰ, ਇਹਨਾਂ ਨੂੰ ਮੰਗਣੇ ਵੀ ਨਹੀਂ ਪੈਂਦੇ।
ਜੀ। ਬਿਲਕੁਲ।
ਸੋ ਮੈਂ ਤਾਂ ਦੇਖਿਆ ਕਿ ਜਦੋਂ ਕੋਈ ਲੀਡਰ ਖੜ੍ਹਾ ਹੁੰਦਾ ਕਿਸੇ ਹਲਕੇ 'ਚ, ਉਸ ਹਲਕੇ ਦੇ ਲੋਕ ਆਪ ਹੀ ਲੀਡਰ ਨੂੰ ਪੈਸੇ ਦੇ ਜਾਂਦੇ, ਲੀਡਰ ਨੂੰ ਚਾਹੀਦੇ ਨਹੀਂ ਹੁੰਦੇ। ਤੇ ਭਾਵੇਂ ਉਹ ਲੀਡਰ ਹਾਰ ਜੇ ਚੋਣ, ਸੰਦੀਪ ਜੀ, ਉਹ ਚੋਣ ਹਾਰ ਕੇ ਵੀ ਪੈਸੇ ਬਚਾ ਜਾਂਦਾ।
ਜੀ।
ਅੱਜ ਦੀਆਂ ਇਲੈਕਸ਼ਨਾਂ ਇਸ ਤਰ੍ਹਾਂ ਦੀਆਂ ਹੋ ਗਈਆਂ, ਜਿੰਨੇ ਲੀਡਰ ਚੋਣਾਂ 'ਚ ਖੜ੍ਹੇ ਆ ਨਾ, ਜੇ ਕੋਈ ਇਹਨਾਂ ਦੀ ਜਾਂਚ ਜੂੰਚ ਕਰ ਲਓ, ਇਹੀ ਪਤਾ ਲੱਗ ਜੇ ਵੀ ਹਾਰਨ ਵਾਲਿਆਂ ਨੇ ਕਿੰਨੇ ਪੈਸੇ ਬਚਾ ਲਏ, ਨਾਲੇ ਹਾਰੇ ਨਾਲੇ ਪੈਸੇ ਬਚਾ ਲਏ।
ਜੀ।
ਸੋ ਉਹਨਾਂ ਨੂੰ ਤਾਂ ਹਾਰ ਕੇ ਵੀ ਕਮਾਈ ਆ ਲੀਡਰਾਂ ਨੂੰ, ਸਾਰਿਆਂ ਨੂੰ ਨਹੀਂ, ਕਈ ਚੰਗੇ ਵੀ ਇਮਾਨਦਾਰ ਵੀ ਹੋਣੇ ਵੀ ਨਹੀਂ ਕਿਸੇ ਤੋਂ ਲੈਣਾ ਹੱਥ ਬੰਨ੍ਹ ਕੇ ਅਸੀਂ।
ਬਿਲਕੁਲ।
ਇਸ ਕਰਕੇ ਪਰ ਦਿੱਲੀ ਦੀ ਚੋਣ ਦਿਲਚਸਪ ਰਹੂਗੀ। ਅਗਰ ਤਾਂ aam aadmi ਪਾਰਟੀ ਜਿੱਤੀ, ਇਹਦਾ ਮਤਲਬ ਹੈ ਲੋਕ ਲਗਾਤਾਰ ਜਿਹੜਾ ਮੁਫਤ ਬਿਜਲੀ ਦਾ ਫਾਇਦਾ ਲੈ ਰਹੇ ਨੇ, ਉਹਦੇ ਲਈ ਉਹ ਹਮੇਸ਼ਾ ਹੀ ਸਰਕਾਰ ਦਾ ਧੰਨਵਾਦ ਕਰਦੇ ਨੇ।
ਜੀ।
ਤੇ ਜੇ ਜਿੱਤੀ bjp, ਫਿਰ ਇਹਦਾ ਮਤਲਬ ਹੈ ਕਿ ਲੋਕ ਚਾਹੁੰਦੇ ਨੇ ਕਿ ਇਕੱਲੀ ਬਿਜਲੀ ਨਾਲ ਗੱਲ ਨਹੀਂ ਬਣਨੀ, ਸਾਡੇ ਖਾਤਿਆਂ 'ਚ ਵੀ ਪਾਓ। ਪਰ ਖਾਤਿਆਂ 'ਚ ਪਾਉਣ ਦੀ ਗੱਲ ਤਾਂ ਅਰਵਿੰਦ kejariwal ਨੇ ਵੀ ਕਹਿ ਦਿੱਤੀ,
kejariwal ਨੇ ਵੀ ਕਹੀ ਹੈ, ਉਹਨਾਂ ਨੇ ਤੇ ਸ਼ੁਰੂ ਵੀ ਕਰਤੀ ਮੁਹਿੰਮ,
ਮੁਹਿੰਮ ਸ਼ੁਰੂ ਵੀ ਕਰਤੀ। ਪਰ ਪਾਰਲੀਮੈਂਟ ਦੇ ਵਿੱਚ ਲੋਕ modi ਸਾਹਿਬ ਨੂੰ ਵੋਟਾਂ ਪਾ ਜਾਂਦੇ ਦਿੱਲੀ 'ਚ ਵੀ modi ਸਾਹਿਬ ਪਾਰਲੀਮੈਂਟ 'ਚ ਅਸੀਂ ਤੁਹਾਨੂੰ ਪਾਵਾਂਗੇ। ਪਰ ਇਹ ਵੀ ਹੋ ਸਕਦਾ ਨਾ ਕਿ bjp ਕੋਲੇ ਕੋਈ ਦੂਜਾ modi ਨਹੀਂ ਜਿਹੜਾ ਦਿੱਲੀ ਸਾਂਭ ਲੇ। ਹੁਣ ਵੱਡੇ modi ਸਾਹਿਬ ਤਾਂ ਪ੍ਰਧਾਨ ਮੰਤਰੀ ਨੇ, aam aadmi ਪਾਰਟੀ ਕੋਲੇ ਦਿੱਲੀ 'ਚ ਮੁੱਖ ਮੰਤਰੀ ਦਾ ਚਿਹਰਾ ਅਰਵਿੰਦ kejariwal ਹੈ, congress ਕੋਲੇ ਵੀ ਨਹੀਂ ਦਿਖ ਰਿਹਾ ਕੋਈ ਕੌਣ ਹੋਊ, ਨਾ bjp ਕੋਲੇ ਕੋਈ ਦਿਖ ਰਿਹਾ। ਇਹ ਫੈਕਟਰ ਮਹੱਤਵਪੂਰਨ ਹੈ, ਪਰ ਜਿੱਤਣਾ ਕਿਹਨੇ ਹੈ ਇਹ ਫੈਸਲਾ ਲੋਕਾਂ ਨੇ ਕਰਨਾ ਹੈ।
ਸ਼ਨੀਵਾਰ ਪਤਾ ਲੱਗ ਜਾਣਾ।
ਸ਼ਨੀਵਾਰ ਪਤਾ ਲੱਗ ਜਾਣਾ 8 ਤਰੀਕ ਨੂੰ। ਪਰ ਜਿਹੜੇ ਦਿੱਲੀ ਦੇ ਚੋਣ ਨਤੀਜੇ ਨੇ ਨਾ, ਉਹਨਾਂ ਨੇ ਇੱਕ ਗੱਲ ਤੈਅ ਕਰ ਦੇਣੀ ਹੈ ਕਿ ਜਿਹੜੀਆਂ ਸਰਕਾਰਾਂ ਲੋਕਾਂ ਨੂੰ ਮੁਫਤ ਬਿਜਲੀ, ਮੁਫਤ ਪਾਣੀ ਜਾਂ ਡਾਇਰੈਕਟ ਸਹੂਲਤਾਂ ਦੇ ਰਹੀਆਂ ਨੇ, ਅਗਰ ਲੋਕ ਉਹਨਾਂ ਨੂੰ ਹੀ ਚੁਣਨਗੇ ਤੇ ਫਿਰ ਇਹ ਸਾਰੀਆਂ ਸਰਕਾਰਾਂ ਨੇ ਲੋਕਾਂ ਨੂੰ ਮੁਫਤ ਦੀਆਂ ਸਹੂਲਤਾਂ ਦੇਣੀਆਂ ਨੇ।
ਜੀ। dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ,
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਜਿਹੜਾ ਉਹ ਅੱਗੇ ਵਧਾਵਾਂਗੇ। ਧੰਨਵਾਦ ਜੀ।
ਧੰਨਵਾਦ।